ਇਹ ਆ ਜੀ ਸ਼ਹਿਰ ਖਮਾਣੋਂ, ਜਿਹੜਾ ਕਿ ਲੁਧਿਆਣੇ ਤੋਂ ਚੰਡੀਗੜ੍ਹ ਰੋਡ ਦੇ ਉੱਤੇ ਵਸਿਆ ਹੋਇਆ। ਪਹਿਲਾਂ ਇੱਕ ਛੋਟਾ ਕਸਬਾ ਸੀਗਾ, ਜਿਹੜਾ ਕਿ ਅੱਜ ਪੂਰੇ ਸ਼ਹਿਰ ਦਾ ਰੂਪ ਹੈ ਜਿਹੜਾ ਧਾਰਨ ਕਰ ਚੁੱਕਿਆ। ਆਸੇ-ਪਾਸੇ ਦੇ ਘੱਟੋ ਘੱਟ ਪੱਚੀ ਤੋਂ ਤੀਹ ਪਿੰਡਾਂ ਨੂੰ ਇਹ ਕਵਰ ਕਰਦਾ। ਇੱਥੇ ਹਰ ਸਹੂਲਤ ਹੈ ਜਿਹੜੀ ਤੁਹਾਨੂੰ ਮਿਲ ਜਾਂਦੀ ਹੈ। ਇਹ ਰਸਤਾ ਚਮਕੌਰ ਸਾਹਿਬ ਨੂੰ ਜਾਂਦਾ ਜੀ। ਸਭ ਤੋਂ ਵੱਡੀ ਗੱਲ ਆ ਜੀ ਇਹ ਪੁਲ ਦੀ, ਜਿਹੜਾ ਇਸ ਖਮਾਣੋ ਸ਼ਹਿਰ ਦੇ ਵਿੱਚ ਇਹ ਪੁਲ ਬਣਿਆ, ਇਹ ਬਰਸਾਤਾਂ ਦੇ ਵਿੱਚ ਤਾਂ ਮੀਂਹ ਕਣੀ ਤੋਂ ਬਚਾਉਂਦਾ ਅਤੇ ਗਰਮੀਆਂ ਦੇ ਵਿੱਚ ਧੁੱਪ ਤੋਂ। ਜਿਹੜੀ ਆ ਵਿਜੇ ਦੀ ਤੁਸੀਂ ਰੇਹੜੀ ਦੇਖ ਸਕਦੇ ਹੋ, ਇਹ ਕੁਲਚੇ ਵਾਲਾ ਵੀਰ ਆ ਜਿਹੜਾ ਬਹੁਤ ਵਧੀਆ ਕੁਲਚੇ ਬਣਾਉਂਦਾ। ਇੱਥੇ ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਜੀ। ਜੀਟੀ ਰੋਡ 'ਤੇ ਤੁਸੀਂ ਦੇਖ ਹੀ ਰਹੇ ਹੋ ਜਿੰਨੇ ਆ ਟੈਂਪੂ ਖੜ੍ਹੇ ਨੇ, ਇਹ ਯੂਨੀਅਨ ਹੈ ਜੀ, ਕਿਰਾਏ 'ਤੇ ਤੁਸੀਂ ਇੱਥੋਂ ਲੈ ਜਾ ਸਕਦੇ ਹੋ। ਦੁਕਾਨਾਂ ਤੁਹਾਨੂੰ ਦਿਖ ਰਹੀਆਂ ਨੇ ਜਿਹੜੀਆਂ, ਹਰ ਕਿਸਮ ਦੀ ਦੁਕਾਨ ਇੱਥੇ ਵੀ ਤੁਹਾਨੂੰ ਮਿਲ ਜਾਣੀ ਹੈ। ਇੱਥੇ ਦਾਣਾ ਮੰਡੀ ਵੀ ਹੈ। ਅੱਗੇ ਜਿਵੇਂ ਕਾਰਾਂ ਦੀ ਸਰਵਿਸ, ਕਾਰਾਂ ਦੀ ਕੋਈ ਵੀ ਰਿਪੇਅਰ ਕਰਾਉਣੀ ਹੈ ਤੁਹਾਨੂੰ, ਇਹ ਦੁਕਾਨਾਂ ਇੱਥੋਂ ਮਿਲ ਜਾਣੀ ਹੈ। ਇੱਥੋਂ ਸਾਹਮਣੇ ਅਸੀਂ ਯੂ ਟਰਨ ਕਰਦੇ ਹਾਂ ਜੀ, ਜਿਹੜਾ ਸਾਹਮਣੇ ਤੁਹਾਨੂੰ ਦਿਖਦਾ ਹੈ ਕੋਰਟ ਕੰਪਲੈਕਸ ਹੈ ਜੀ। ਕੋਰਟ ਕੰਪਲੈਕਸ ਤੋਂ ਅਸੀਂ ਯੂ ਟਰਨ ਕਰਕੇ ਬੱਸ ਸਟੈਂਡ ਵੱਲ ਨੂੰ ਚੱਲਦੇ ਹਾਂ ਜੀ। ਸਾਹਮਣੇ ਦੇਖੋ ਤੁਸੀਂ ਕਿੰਨਾ ਸੁੰਦਰ ਨਜ਼ਾਰਾ ਹੈ। ਸਾਰੀ ਜਿਹੜੀ ਸੜਕ ਹੈ, ਸੜਕ ਦੇ ਉੱਤੇ ਛਾਂ ਹੈ, ਕਿਸੇ ਤਰ੍ਹਾਂ ਦੀ ਕੋਈ ਗਰਮੀ ਨਹੀਂ ਲੱਗਦੀ। ਅਤੇ ਆਹ ਕਾਰਾਂ ਦਾ ਬਾਜ਼ਾਰ ਵੀ ਇੱਥੇ ਬਹੁਤ ਸੋਹਣਾ ਕਾਰਾਂ ਦਾ ਬਾਜ਼ਾਰ ਲੱਗਦਾ। ਹਰ ਤਰ੍ਹਾਂ ਦੀਆਂ ਇੱਥੇ ਖੇਤੀ ਤੋਂ ਸੰਬੰਧਿਤ ਦੁਕਾਨਾਂ, ਜਿਵੇਂ ਕਿ ਰੇਹ, ਬੀਜ, ਸਪਰੇਅ, ਹਰ ਇੱਕ ਚੀਜ਼ ਤੁਹਾਨੂੰ ਇੱਥੇ ਮਿਲਦੀ ਹੈ। ਬੈਂਕਾਂ ਇੱਥੇ ਤਕਰੀਬਨ ਤਕਰੀਬਨ ਚਾਰ ਤੋਂ ਪੰਜ ਬੈਂਕਾਂ ਨੇ, ਹਰ ਤਰ੍ਹਾਂ ਦੀਆਂ ਬੈਂਕਾਂ ਨੇ ਜੀ ਇੱਥੇ। ਅਤੇ ਸਭ ਤੋਂ ਮਸ਼ਹੂਰ ਜਿਹੜੀ ਚੀਜ਼ ਆ ਉਹ ਹੈਗੀ ਇੱਥੇ ਦੀ ਕੰਗ ਮਾਰਕੀਟ। ਉਹ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ, ਪਹਿਲਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਾਣਾ ਮੰਡੀ ਦੇ ਵਿੱਚ। ਦਾਣਾ ਮੰਡੀ ਦੇ ਵਿੱਚ ਦੋ ਤੋਂ ਤਿੰਨ ਬੈਂਕਾਂ ਨੇ ਜੀ। ਇਹ ਇੱਥੋਂ ਦੀ ਦਾਣਾ ਮੰਡੀ ਹੈ। ਦਾਣਾ ਮੰਡੀ ਦੇ ਵਿੱਚ ਹੁਣ ਜਿਹੜੀ ਫਸਲ ਹੈ ਉਹ ਤਕਰੀਬਨ ਤਕਰੀਬਨ ਚੱਕੀ ਜਾ ਚੱਕੀ ਜਾ ਗਈ ਹੈ ਜੀ। ਹੁਣ ਇੱਥੋਂ ਦਾਣਾ ਮੰਡੀ ਜਿਹੜੀ ਤਕਰੀਬਨ ਵਿਹਲੀ ਹੈ। ਦਾਣਾ ਮੰਡੀ ਦੇ ਵਿੱਚ ਦੋ ਚਿਕਨ ਕਾਰਨਰ ਨੇ ਜੀ, ਬਹੁਤ ਹੀ ਵਧੀਆ। ਜਿਹੜਾ ਸਭ ਤੋਂ ਪੁਰਾਣਾ ਚਿਕਨ ਕਾਰਨਰ ਬਣਿਆ ਆ ਰਿਹਾ ਹੈ ਉਹ ਹੈਗਾ ਜੀ ਸਾਂਝਾ ਚੁੱਲ੍ਹਾ। ਪਿੱਛੇ ਜੇ ਉਹਨਾਂ ਦੇ ਓਨਰ ਦੀ ਮੌਤ ਹੋ ਗਈ ਸੀ, ਪਰ ਹੁਣ ਉਸੇ ਤਰ੍ਹਾਂ ਉਹ ਜਿਹੜਾ ਸਾਂਝਾ ਚੁੱਲ੍ਹਾ ਚਿਕਨ ਕਾਰਨਰ ਹੈ ਉਹ ਚੱਲ ਰਿਹਾ। ਉਸੇ ਤਰ੍ਹਾਂ ਟੇਸਟ ਸਾਰਾ ਕੁਛ ਉੱਦਾਂ ਹੀ ਮਿਲਦਾ ਜੀ। ਉਹ ਵੀ ਤੁਹਾਨੂੰ ਅਸੀਂ ਇੱਥੇ ਦਿਖਾਉਂਦੇ ਹਾਂ। ਆਹ ਦੋ ਚਿਕਨ ਕਾਰਨਰ ਨੇ, ਤੁਹਾਨੂੰ ਦਿਖਾਉਂਦੇ ਹਾਂ ਮੰਡੀ ਦੀ ਜਿਹੜੀ ਬੈਕ ਸਾਈਡ 'ਤੇ ਨੂੰ ਆ ਜਾਂਦੇ ਨੇ। ਆਹ ਦੇਖੋ, ਇੱਕ ਤਾਂ ਜਿਹੜਾ ਤੁਸੀਂ ਆਹ ਪਹਿਲਾਂ ਦੇਖ ਰਹੇ ਹੋ ਆਹ ਚਿਕਨ ਕਾਰਨਰ ਹੈ ਜੀ ਆਪਣਾ ਚੁੱਲ੍ਹਾ, ਪਰ ਇਹਦੇ ਨਾਲ ਜਿਹੜਾ ਸਾਂਝਾ ਚੁੱਲ੍ਹਾ ਹੈ ਇਹ ਸਭ ਤੋਂ ਮਸ਼ਹੂਰ ਹੈ ਜੀ।
ਇੱਥੇ ਤੁਸੀਂ ਜ਼ਰੂਰ ਟਰਾਈ ਕਰਿਓ। ਮੰਡੀ ਦੇ ਵਿੱਚ ਕੁਛ ਫਸਲ ਪਈ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਮੰਡੀ ਦੇ ਵਿੱਚ ਹੀ ਵਰਕਸ਼ਾਪਾਂ ਵੀ ਨੇ, ਜਿੱਥੇ ਤੁਸੀਂ ਟਰੱਕਾਂ ਦਾ ਜਾਂ ਕਾਰਾਂ ਦਾ ਜਾਂ ਕਿਸੇ ਹੋਰ ਚੀਜ਼ਾਂ ਦਾ, ਫਰਿੱਜਾਂ ਦਾ ਜਿਹੜਾ ਕੰਮ ਆ ਉਹ ਕਰਵਾ ਸਕਦੇ ਹੋ। ਜਦੋਂ ਆਪਾਂ ਨਿਕਲੀਏ ਜੀ ਮੰਡੀ ਤੋਂ ਬਾਹਰ, ਮੰਡੀ ਤੋਂ ਬਾਹਰ ਨਿਕਲ ਕੇ ਕੱਪੜਿਆਂ ਦੀਆਂ ਦੁਕਾਨਾਂ, ਭਾਈ ਕਨ੍ਹਈਆ ਜੀ ਦੀ ਦੁਕਾਨ ਇੱਥੋਂ ਮਸ਼ਹੂਰ ਆ ਜੀ ਕੱਪੜਿਆਂ ਦੀ। ਉੱਥੇ ਤੁਸੀਂ ਹਰ ਕਿਸਮ ਦਾ ਕੱਪੜਾ ਲੈ ਸਕਦੇ ਹੋ। ਆਹ ਜਿਹੜੀ ਮਾਰਕੀਟ ਤੁਸੀਂ ਦੇਖ ਰਹੇ ਹੋ, ਇਸ ਮਾਰਕੀਟ ਨੂੰ ਕਹਿੰਦੇ ਨੇ ਕੰਗ ਮਾਰਕੀਟ। ਇਹ ਕੰਗ ਮਾਰਕੀਟ ਹੈ ਜਿਹੜੀ ਖਮਾਣੋਂ ਦਾ ਦਿਲ ਹੈ ਜੀ। ਇੱਥੋਂ ਹਰ ਤਰ੍ਹਾਂ ਦੇ ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਹੈ ਉੱਥੋਂ ਮਿਲ ਜਾਂਦੀ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਸੋਨੀ ਸਵੀਟ। ਇਹ ਸੋਨੀ ਸਵੀਟ ਵੀ ਇੱਕ ਕਿਸਮ ਦੀ ਮਸ਼ਹੂਰ ਦੁਕਾਨ ਹੈ ਖਮਾਣੋਂ ਦੇ। ਇੱਥੇ ਹਰ ਤਰ੍ਹਾਂ ਦੇ ਵਿਆਹ ਨੂੰ ਜਿਹੜੇ ਮਠਿਆਈ ਹੈ ਜਿਹੜੀ ਸਸਤੇ ਰੇਟ 'ਤੇ ਲੋਕ ਲੈ ਜਾਂਦੇ ਨੇ। ਇੱਥੋਂ ਮਠਿਆਈ ਬਹੁਤ ਹੀ ਸਸਤੇ ਰੇਟ 'ਤੇ ਮਿਲਦੀ ਹੈ ਅਤੇ ਕੁਆਲਿਟੀ ਵੀ ਬਹੁਤ ਵਧੀਆ ਹੁੰਦੀ ਹੈ। ਜਿਹੜਾ ਆਹ ਰੋਡ ਇਹਦੇ ਨਾਲ ਹੀ ਗਿਆ ਜੀ, ਫਲ ਫਰੂਟਾਂ ਦੀ ਦੁਕਾਨਾਂ ਦੇ ਨਾਲ ਸੂਏ ਦੇ ਰੋਡ ਜਾਂਦਾ ਹੈ। ਇਹ ਰੋਡ ਸਿੱਧਾ ਖੰਨੇ ਨੂੰ ਚਲੇ ਜਾਂਦਾ ਹੈ ਜੀ। ਇਸ ਤੋਂ ਅੱਗੇ ਜਦੋਂ ਆਪਾਂ ਜਾਂਦੇ ਹਾਂ ਜੀ, ਨਾਲ ਬੀਜਾਂ ਦੀਆਂ ਦੁਕਾਨਾਂ ਵੀ ਨੇ ਅਤੇ ਇੱਥੇ ਤੁਸੀਂ ਨਰਸਰੀ ਦੇ ਪੌਦੇ ਵੀ ਲੈ ਸਕਦੇ ਹੋ। ਫਲ ਫਰੂਟ ਦੀ ਦੁਕਾਨ ਵੀ ਤੁਹਾਨੂੰ ਇੱਥੋਂ ਮਿਲ ਜਾਂਦੀ ਹੈ ਜੀ। ਅਤੇ ਅੱਗੇ ਤੁਸੀਂ ਜਾਓਗੇ ਸਿੱਧਾ, ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਬੱਸ ਸਟੈਂਡ ਲੈ ਕੇ ਚੱਲਦਾ ਜੀ। ਇੱਥੇ ਦਾ ਜਿਹੜਾ ਬੱਸ ਸਟੈਂਡ ਹੈ ਤਾਂ ਛੋਟਾ, ਪਰ ਹੈ ਬਹੁਤ ਵਧੀਆ। ਇੱਥੋਂ ਮਿੰਨੀਆਂ ਬੱਸਾਂ ਵੀ ਜਾਂਦੀਆਂ ਨੇ। ਜਿਹੜੇ ਛੋਟੇ ਪਹਿਲਾਂ ਟੈਂਪੂ ਚੱਲਦੇ ਹੁੰਦੇ ਸੀ, ਉਹ ਟੈਂਪੂ ਵੀ ਉਸੇ ਤਰ੍ਹਾਂ ਜਾਂਦੇ ਨੇ। ਅਤੇ ਚੰਡੀਗੜ੍ਹ ਤੋਂ ਹਰ ਪੰਜ ਪੰਜ ਮਿੰਟ ਬਾਅਦ ਸਰਵਿਸ ਹੈ ਜੀ। ਅਤੇ ਇੱਧਰੋਂ ਲੁਧਿਆਣੇ ਬੰਨੀਓ ਵੀ ਹਰ ਪੰਜ ਪੰਜ ਮਿੰਟ 'ਤੇ ਸਰਵਿਸ ਹੈ। ਨੰਗਲ, ਰੋਪੜ ਨੂੰ ਸਾਰੇ ਪਾਸੇ ਨੂੰ ਇੱਥੋਂ ਬੱਸਾਂ ਮਿਲਦੀਆਂ ਨੇ। ਅਤੇ ਗੁਰਦੁਆਰਾ ਸਾਹਿਬ ਬਹੁਤ ਹੀ ਸ਼ਾਨਦਾਰ ਵੱਡਾ ਗੁਰਦੁਆਰਾ ਸਾਹਿਬ ਖਮਾਣੋਂ ਦਾ ਬਣਾਇਆ, ਤੁਸੀਂ ਦੇਖ ਰਹੇ ਹੋ। ਬਹੁਤ ਸ਼ਾਨਦਾਰ ਗੁਰੂ ਘਰ ਬਣਿਆ ਜੀ। ਅਤੇ ਇੱਥੇ ਹਰ ਸਾਲ ਪੂਰਨ ਗਿਰ ਜੀ ਦਾ ਮੇਲਾ ਵੀ ਭਰਦਾ ਜੀ। ਅਤੇ ਕੁੱਲ ਮੁਕਾ ਕੇ ਜੀ ਇਹ ਜਿਹੜਾ ਸ਼ਹਿਰ ਹੈ ਇਹ ਬਹੁਤ ਵਧੀਆ ਜੀ। ਅਤੇ ਅਸੀਂ ਇਸ ਸ਼ਹਿਰ ਨੂੰ ਘੁੰਮ ਕੇ ਦੇਖਿਆ ਅਤੇ ਸਾਨੂੰ ਹਰ ਪਾਸੇ ਸਾਫ਼ ਸਫਾਈ ਅਤੇ ਸੁੰਦਰ ਸ਼ਹਿਰ ਲੱਗਿਆ ਜੀ। ਆਹ ਦੇਖੋ, ਇੱਥੇ ਘੜੂਕੇ ਵੀ ਹਲੇ ਖੜ੍ਹੇ ਨੇ, ਉਹ ਵੀ ਜਿਹੜੇ ਪਿੰਡਾਂ ਦੇ ਵਿੱਚ ਚੱਲਦੇ ਨੇ ਜੀ। ਕੁੱਲ ਮਿਲਾ ਕੇ ਜੀ ਜਿਹੜਾ ਸਾਰਾ ਸ਼ਹਿਰ ਘੁੰਮ ਕੇ ਅਸੀਂ ਦੇਖਿਆ, ਸਾਨੂੰ ਬਹੁਤ ਵਧੀਆ ਲੱਗਿਆ ਜੀ। ਅਤੇ ਇਸ ਵੀਡੀਓ ਨੂੰ ਅਸੀਂ ਇੱਥੇ ਹੀ ਕਰਦੇ ਹਾਂ ਸਮਾਪਤ। ਜੇ ਕਿਸੇ ਮੇਰੇ ਵੀਰ ਨੇ, ਕਿਸੇ ਐਨ ਆਰ ਆਈ ਵੀਰ ਨੇ ਵੀਡੀਓ ਬਣਵਾਉਣੀ ਹੋਵੇ, ਆਪਣੇ ਪਿੰਡਾਂ ਦੀ ਵੀਡੀਓ ਬਣਵਾਉਣੀ ਹੋਵੇ, ਤਾਂ ਸਾਨੂੰ ਇਸ ਨੰਬਰ ਦੇ ਉੱਤੇ ਸੰਪਰਕ ਕਰ ਸਕਦਾ ਜੀ। ਅਸੀਂ ਹਰੇਕ ਵੀਰ ਦੇ ਪਿੰਡਾਂ ਦੀਆਂ ਵੀਡੀਓ ਬਣਾ ਕੇ ਜਿਹੜੀ ਚੈਨਲ 'ਤੇ ਦਿਖਾਉਂਦੇ ਹਾਂ ਜੀ। ਅਤੇ ਇਸ ਵੀਡੀਓ ਨੂੰ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ। ਜੇ ਤੁਹਾਨੂੰ ਇਹ ਆਪਣਾ ਸ਼ਹਿਰ ਵਧੀਆ ਲੱਗਿਆ ਤਾਂ ਜ਼ਰੂਰ ਵਧੀਆ ਵਧੀਆ ਕਰਿਓ ਕਮੈਂਟ ਅਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਜੀ। ਅਤੇ ਸਾਡੇ ਚੈਨਲ ਨੂੰ ਕਰ ਲਿਓ ਫੋਲੋ ਜੀ। ਅਤੇ ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਵਿੱਚ, ਤਦ ਤੱਕ ਦਿਓ ਆਗਿਆ ਜੀ। ਧੰਨਵਾਦ, ਧੰਨਵਾਦ, ਧੰਨਵਾਦ ਜੀ।